ਦੁਕਾਨ ਆਪਣੀ ਮਿਠਾਈ ਦੀ ਹੈ ਤੇ ਕੀ ਨੁਕਸਾਨ ਹੋ ਰਿਹਾ?
ਨੁਕਸਾਨ ਸਰ ਜੀ, ਕੋਈ ਗਾਹਕ ਹੀ ਨਹੀਂ ਆਣਾ। ਜਦ ਮਿੱਟੀ ਦੇਖ ਲਓ ਕਿੰਨੀ ਕਿੰਨੀ ਪਈ ਹੋਈ ਹੈ, ਕਿਹੜਾ ਗਾਹਕ ਆਏਗਾ ਸਾਡੇ ਕੋਲ? ਕੋਈ ਗਾਹਕ ਹੀ ਨਹੀਂ ਆਂਦਾ। ਲੇਬਰ ਵੀ ਜਿਹੜੇ ਮੁੰਡਿਆਂ ਨੂੰ ਪੱਲਿਓਂ ਦੇ ਕੇ ਜਾਈਦੀ ਹੈ ਸ਼ਾਮ ਨੂੰ। ਦੁਕਨਾਦਾਰੀ ਇੱਕ ਮਹੀਨੇ ਤੋਂ ਬਿਲਕੁਲ ਬੰਦ ਪਈ ਹੈ ਜੀ। ਇੱਕ ਹਫ਼ਤੇ ਦੇ ਵਿੱਚ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਰੋਡ ਟਾਈਲਾਂ ਲਾ ਕੇ। ਹੁਣ ਟਾਈਲਾਂ ਲਾਉਣ ਤੋਂ ਵੀ ਮੁੱਕਰ ਰਹੇ ਆ। ਵੀ ਇਹ L&T ਵਾਲਿਆਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜੀ ਇਹਦਾ ਜ਼ਿੰਮੇਵਾਰ B&R ਹੈ। ਅਸੀਂ ਉਹਨੂੰ ਪੇਮੈਂਟ ਕਰ ਚੁੱਕੇ ਹਾਂ ਇਸ ਦੀ। ਇਹਦੀਆਂ ਟਾਈਲਾਂ ਦਾ ਕੰਮ ਉਹਨਾਂ ਦਾ ਲਗਾਉਣਾ B&R ਦਾ। B&R ਨੂੰ ਪੁੱਛੋ, ਉਹ ਕਹਿੰਦੇ ਇਹ ਲਗਾਉਣਗੇ। ਉਹਨਾਂ ਦੇ ਵਿੱਚੋਂ ਕੋਈ ਵੀ ਜ਼ਿੰਮੇਵਾਰੀ ਨਹੀਂ ਚੱਕ ਰਿਹਾ। ਜਦ ਕਿ ਉਰੇ ਕਿੰਨੇ 3 ਵੀਲਰ ਪਲਟ ਚੁੱਕੇ ਹੈ, ਇੱਕ ਬੰਦੇ ਦਾ ਗੁੱਟ ਵੀ ਟੁੱਟਿਆ ਹੈ, ਪੂਰੇ ਇਹ ਟਰੱਕ ਕਿੰਨੇ ਫਸ ਚੁੱਕੇ ਹਨ।
ਕੀ ਹੋਇਆ ਵਾ ਸਰ?
ਤੇ ਜੀ ਮਿੱਟੀ ਦੇ ਇੱਥੇ ਗੱਡੀਆਂ, ਕੋਈ ਬੱਸ ਫਸ ਗਈ, ਗੱਡੀ 3000 3500 ਤੋਂ ਘੱਟ ਕੱਟਦਾ ਨਹੀਂ ਠੇਕੇਦਾਰ, ਕੋਈ ਵੀ ਗੱਡੀ ਆ ਜਾਂਦੀ ਹੈ। ਗੁਰਦੁਆਰੇ ਅੰਦਰ ਚਲੇ ਜਾਓ ਤੁਸੀਂ, ਆ ਪਾਰਕਿੰਗ ਅੰਦਰ ਇੰਨੇ ਇੰਨੇ ਮਿੱਟੀ ਉੱਤੇ ਚੜੀ ਸਕੂਟਰ ਮੋਟਰਸਾਈਕਲ ਤੇ। ਚਲੋ ਰੋਜ਼ ਸੇਵਾ ਕਰਦੇ ਰਹੇ। ਇਸ ਤਰ੍ਹਾਂ 25% ਵੀ ਸੰਗਤ ਨਹੀਂ ਇਸ ਤਰ੍ਹਾਂ ਜਦੋਂ ਫਟਿਆ ਨਾ, ਜਿਵੇਂ ਗੁਰਦੁਆਰੇ ਜਿੰਨੀ ਸੰਗਤ ਉਹਦਾ 25% ਵੀ ਕੰਮ ਨਹੀਂ ਰਹਿ ਗਿਆ, ਇੰਨਾ ਸੰਗਤ ਘਟ ਗਈ ਹੈ ਬਹੁਤ। ਕੋਈ ਜਗ੍ਹਾ ਮਿੱਟੀ ਇਕੱਠਾ ਕੋਈ ਰਸਤੇ ਦੇ ਹਾਲਤ ਚੱਕਣੀ ਕਰੇ, ਇਸ ਕਰਕੇ ਬਹੁਤ ਹੀ ਮਾੜਾ ਹਾਲ ਹੈ। ਇਹਨੂੰ ਰੰਗਲਾ ਪੰਜਾਬ ਨਹੀਂ, ਉਹਨੂੰ ਗੰਗਲਾ ਪੰਜਾਬ ਕਹਿੰਦੇ ਨੇ।
ਇਸ ਸਮੇਂ ਪਟਿਆਲਾ ਦੇ ਮੁੱਖ ਚੌਂਕ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਖੰਡਾ ਚੌਂਕ ਦੇ ਉੱਪਰ ਪਿਛਲੇ ਸਮੇਂ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਠੇਕਾ ਲਿੱਤਾ ਗਿਆ ਸੀਗਾ ਕਿ ਸੜਕ ਦੇ ਉੱਪਰ ਪਾਈਪਲਾਈਨ ਜਿਹੜੀ ਉਹ ਪਾਈ ਜਾਵੇਗੀ। ਹਾਲਾਂਕਿ ਉਸ ਪ੍ਰਾਈਵੇਟ ਕੰਪਨੀ ਵੱਲੋਂ ਵਾਅਦੇ ਵੱਡੇ ਵੱਡੇ ਇਹਨਾਂ ਲੋਕਾਂ ਨੂੰ ਕੀਤੇ ਗਏ ਸਨ, ਪਰ ਲੋਕਾਂ ਦੇ ਜਿਹੜੇ ਨੇ ਉਹ ਜਿਹੜੇ ਖੁਆਬ ਨੇ ਉਹ ਅਧੂਰੇ ਰਹਿ ਗਏ, ਕਿਉਂਕਿ ਲਗਾਤਾਰ ਇਸ ਸੜਕ ਨੂੰ ਪੱਟ ਲਿੱਤਾ ਜਾਂਦਾ ਹੈ। 2 ਮਹੀਨੇ ਦੇ ਕਰੀਬ ਇਹ ਸੜਕ ਪੱਟੀ ਰਹਿੰਦੀ ਹੈ। ਵੱਡੇ ਜਿਹੜੇ ਕਿ ਨੇ ਉਹ ਦਿਨ ਲਗਾ ਕੇ ਜਿਹੜਾ ਇਸ ਸੜਕ ਦੇ ਉੱਪਰ ਕੰਮ ਕੀਤਾ ਜਾਂਦਾ, ਪਰ ਇੱਕ ਮਹੀਨਾ ਹੋ ਗਿਆ ਕੰਮ ਮੁਕੰਮਲ ਹੋਏ ਨੇ ਤੇ ਉਸ ਤੋਂ ਬਾਅਦ ਵੀ ਸੜਕ ਦਾ ਹਾਲ ਬੁਰਾ ਦਿਖਾਈ ਦੇ ਰਿਹਾ, ਕਿਉਂਕਿ ਇਸ ਸਮੇਂ ਅਸੀਂ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਇਹ ਸੜਕ ਦੇ ਉੱਪਰ ਚੱਲਦੇ ਹੋਏ ਰਾਹਗੀਰ ਵੀ ਜਿਹੜੇ ਨੇ ਉਹ ਬਹੁਤ ਪਰੇਸ਼ਾਨ ਹੁੰਦੇ ਨੇ। ਮਿੱਟੀ ਮਿੱਟੀ ਪੂਰੇ ਇਲਾਕੇ ਵਿੱਚ ਹੋਈ ਪਈ ਹੈ, ਕਿਉਂਕਿ ਜਦੋਂ ਬਰਸਾਤ ਪੈਂਦੀ ਹੈ ਤਾਂ ਇਹ ਮਿੱਟੀ ਜਿਹੜੀ ਆ ਉਹ ਖੱਡਿਆਂ ਦਾ ਰੂਪ ਜਿਹੜਾ ਉਹ ਧਾਰਨ ਕਰ ਲੈਂਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਵਿੱਚ ਦੂਰੋਂ ਨੇੜੋਂ ਸੰਗਤ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਆਉਂਦੀ ਹੈ ਤੇ ਰਾਹਗੀਰ ਕਈ ਵਾਰ ਜਿਹੜੇ ਉਰੇ ਫੱਟੜ ਹੋ ਚੁੱਕੇ ਨੇ। ਨਾਲ ਇੱਥੇ ਕਈ ਦੁਕਾਨਾਂ ਨੇ ਜਿਨ੍ਹਾਂ ਨੇ ਮਠਿਆਈ ਦਾ ਕੰਮ ਕੀਤਾ ਹੈ, ਖਾਣ ਪੀਣ ਦਾ ਕੰਮ ਕੀਤਾ ਹੈ ਤੇ ਇਸ ਸੜਕ ਨੂੰ ਜਿਹੜਾ ਕਿ ਖਰਾਬ ਹੋਣ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਨੁਕਸਾਨ ਜਿਹੜਾ ਉਹ ਭੁਗਤਣਾ ਪੈ ਰਿਹਾ, ਕਿਉਂਕਿ ਉਹਨਾਂ ਦੇ ਕੰਮਕਾਰ ਨੇ ਉਹ ਠੱਪ ਹੋ ਚੁੱਕੇ ਨੇ। ਸੀਵਰੇਜ ਦਾ ਪਾਣੀ ਹੈ ਦੁਕਾਨਾਂ ਦੇ ਅੱਗੇ ਵੱਡੀ ਗਿਣਤੀ ਵਿੱਚ ਜਿਹੜਾ ਉਹ ਖੜਾ ਹੋ ਚੁੱਕਾ ਹੈ। ਬਾਪੂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਦੁਕਾਨ ਆਪਣੀ ਮਠਿਆਈ ਦੀ ਹੈ ਤੇ ਕੀ ਨੁਕਸਾਨ ਹੋ ਰਿਹਾ?
ਨੁਕਸਾਨ ਸਰ ਜੀ, ਕੋਈ ਗਾਹਕ ਹੀ ਨਹੀਂ ਆਣਾ। ਜਦ ਮਿੱਟੀ ਦੇਖ ਲਓ ਕਿੰਨੀ ਕਿੰਨੀ ਪਈ ਹੋਈ ਹੈ, ਕਿਹੜਾ ਗਾਹਕ ਆਏਗਾ ਸਾਡੇ ਕੋਲ? ਕੋਈ ਗਾਹਕ ਹੀ ਨਹੀਂ ਆਂਦਾ। ਲੇਬਰ ਵੀ ਜਿਹੜੇ ਮੁੰਡਿਆਂ ਨੂੰ ਪੱਲਿਓਂ ਦੇ ਕੇ ਜਾਈਦੀ ਹੈ ਸ਼ਾਮ ਨੂੰ। ਦੁਕਨਾਦਾਰੀ ਇੱਕ ਮਹੀਨੇ ਤੋਂ ਬਿਲਕੁਲ ਬੰਦ ਪਈ ਹੈ ਜੀ। ਅਸੀਂ ਸਮਾਨ ਬਣਾਉਂਦੇ ਹਾਂ, ਗੇਰ ਦਿੰਦੇ ਹਾਂ, ਸਮਾਨ ਬਣਾਉਂਦੇ ਹਾਂ, ਗੇਰ ਦਿੰਦੇ ਹਾਂ। ਇਹਨਾਂ ਨੂੰ ਵਾਰ-ਵਾਰ ਰਿਕੁਐਸਟ ਕੀਤੀ, ਇਹਨਾਂ ਨੇ ਕਿਹਾ ਸੀ ਇੱਕ ਹਫ਼ਤੇ ਦੇ ਵਿੱਚ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਰੋਡ ਟਾਈਲਾਂ ਲਾ ਕੇ। ਹੁਣ ਟਾਈਲਾਂ ਲਾਉਣ ਤੋਂ ਵੀ ਮੁੱਕਰ ਰਹੇ ਆ। ਵੀ ਇਹ L&T ਵਾਲਿਆਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜੀ ਇਹਦਾ ਜ਼ਿੰਮੇਵਾਰ B&R ਹੈ। ਅਸੀਂ ਉਹਨੂੰ ਪੇਮੈਂਟ ਕਰ ਚੁੱਕੇ ਹਾਂ ਇਸ ਦੀ। ਇਹਦੀਆਂ ਟਾਈਲਾਂ ਦਾ ਕੰਮ ਉਹਨਾਂ ਦਾ ਲਗਾਉਣਾ B&R ਦਾ। B&R ਨੂੰ ਪੁੱਛੋ, ਉਹ ਕਹਿੰਦੇ ਇਹ ਲਗਾਉਣਗੇ। ਉਹਨਾਂ ਦੇ ਵਿੱਚੋਂ ਕੋਈ ਵੀ ਜ਼ਿੰਮੇਵਾਰੀ ਨਹੀਂ ਚੱਕ ਰਿਹਾ। ਜਦ ਕਿ ਉਰੇ ਕਿੰਨੇ 3 ਵੀਲਰ ਪਲਟ ਚੁੱਕੇ ਹੈ, ਇੱਕ ਬੰਦੇ ਦਾ ਗੁੱਟ ਵੀ ਟੁੱਟਿਆ ਟੁੱਟਿਆ ਹੈ, ਪੂਰੇ ਇਹ ਟਰੱਕ ਕਿੰਨੇ ਫਸ ਚੁੱਕੇ ਹਨ। 2,500-2,500 ਰੁਪਇਆ ਦੇ ਕੇ ਅਗਲਾ ਕਢਵਾ ਕੇ ਲੈ ਕੇ ਜਾਂਦਾ ਹੈ। ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਹੈ ਇਹਨਾਂ ਦੀ ਆਪਣੀ।
ਲੱਗਦਾ ਵੀ ਕੰਮਕਾਰ ਬਿਲਕੁਲ ਠੱਪ ਹੋ ਚੁੱਕਾ, ਕਿਉਂਕਿ ਲਗਾਤਾਰ ਉਹ ਸੰਗਤ ਆਉਂਦੀ ਹੈ ਗੁਰਦੁਆਰਾ ਸਾਹਿਬ 'ਚ ਹਜ਼ਾਰਾਂ ਦੀ ਗਿਣਤੀ।
ਬਿਲਕੁਲ ਜੀ ਬਿਲਕੁਲ। ਪੰਚਮੀ ਵੀ ਖਾਲੀ ਸੀ ਕਿਉਂਕਿ ਉਰੇ ਕੋਈ ਰੋਡ ਹੀ ਨਹੀਂ ਸੀ, ਚਿੱਕੜ ਹੋਇਆ ਪਿਆ ਸੀ, ਲੰਘਣ ਦਾ ਰਸਤਾ ਨਹੀਂ ਸੀ। ਪੰਚਮੀ ਤੇ ਵੀ ਕੋਈ ਅੰਦਰ ਸ਼ਰਧਾਲੂ ਨਹੀਂ ਆਇਆ। ਬਾਕੀ ਆ ਖੜੇ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਇਹ ਸੇਵਾਦਾਰ ਹੈ ਗੁਰਦੁਆਰਾ ਸਾਹਿਬ ਦੇ।
ਕੁਝ ਦੁਕਾਨਦਾਰਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸਾਡੇ ਨਾਲ ਉਹ ਸੰਗਤ ਮੌਜੂਦ ਹੈ ਜਿਹੜੇ ਕਿ ਰੈਗੂਲਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਉਂਦਾ। ਬਾਈ ਜੀ, ਕੀ ਨਾਮ ਹੈ?
ਦਵਿੰਦਰ ਸਿੰਘ, ਸਤਿ ਸ਼੍ਰੀ ਅਕਾਲ ਜੀ।
ਵੀਰੇ, ਕਿੱਦਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੋਗੇ? ਸੜਕ ਦੇ ਵਿੱਚ ਬੁਰਾ ਹਾਲ ਹੈ, ਮਿੱਟੀ ਮਿੱਟੀ ਹੋਇਆ ਪਿਆ ਸਾਰਾ।
ਵੀਰ ਜੀ, ਮਿੱਟੀ ਦੇ ਇੱਥੇ ਗੱਡੀਆਂ, ਕੋਈ ਬੱਸ ਫਸ ਗਈ, ਗੱਡੀ 3000 3500 ਤੋਂ ਘੱਟੇ ਕੱਢਦਾ ਨਹੀਂ ਠੇਕੇਦਾਰ, ਕੋਈ ਵੀ ਗੱਡੀ ਆ ਜਾਂਦੀ ਹੈ। ਗੁਰਦੁਆਰੇ ਅੰਦਰ ਚਲੇ ਜਾਓ ਤੁਸੀਂ, ਆ ਪਾਰਕਿੰਗ ਅੰਦਰ ਇੰਨੇ ਇੰਨੇ ਮਿੱਟੀ ਉੱਤੇ ਚੜੀ ਸਕੂਟਰ ਮੋਟਰਸਾਈਕਲ ਤੇ। ਚਲੋ ਰੋਜ਼ ਸੇਵਾ ਕਰਦੇ ਰਹੇ। ਇਸ ਤਰ੍ਹਾਂ 25% ਵੀ ਸੰਗਤ ਦੀ ਇਸ ਤਰ੍ਹਾਂ ਜਦੋਂ ਫਟਿਆ ਨਾ, ਜਿਵੇਂ ਗੁਰਦੁਆਰੇ ਜਿੰਨੀ ਸੰਗਤ ਉਹਦੇ 25% ਵੀ ਕੰਮ ਨਹੀਂ ਰਹਿ ਗਿਆ, ਇੰਨਾ ਸੰਗਤ ਘਟ ਗਈ ਹੈ ਬਹੁਤ। ਕੋਈ ਜਗ੍ਹਾ ਮਿੱਟੀ ਇਕੱਠਾ ਕੋਈ ਰਸਤੇ ਦੇ ਹਾਲਤ ਚੱਕਣੀ ਕਰੇ, ਇਸ ਕਰਕੇ ਬਹੁਤ ਹੀ ਮਾੜਾ ਹਾਲ ਹੈ। ਇਹਨੂੰ ਰੰਗਲਾ ਪੰਜਾਬ ਨਹੀਂ, ਉਹਨੂੰ ਗੰਗਲਾ ਪੰਜਾਬ ਕਹਿੰਦੇ ਨੇ। ਇਸ ਤੋਂ ਵੱਧ ਕੀ ਕਹਿੰਦੇ ਨੇ।
ਜੀ, ਜਦੋਂ ਵੀ ਉਰੋਂ ਕੋਈ ਵੱਡਾ ਵਾਹੀਕਲ ਲੰਘਦਾ ਤੇ ਮਿੱਟੀ ਹਵਾ 'ਚ ਉੱਡਦੀ ਹੈ ਤੇ ਇਹਨਾਂ ਦੁਕਾਨਦਾਰਾਂ ਦੇ ਹਾਲਾਤ ਦੇਖ ਸਕਦੇ ਹੋ ਕਿ ਕੱਪੜੇ ਕਿਸ ਤਰੀਕੇ ਦੇ ਨਾਲ ਮਿੱਟੀ ਨਾਲ ਲੱਥਪੱਥ ਹੋਏ ਪਏ ਨੇ। ਆਹ ਤਸਵੀਰਾਂ ਦਿਖਾ ਰਹੇ ਨੇ ਸਕੂਟਰ ਦੀਆਂ ਕਿ 15 ਤੋਂ 20 ਮਿੰਟ ਹੁੰਦੇ ਨੇ ਸਕੂਟਰ ਕੋਈ ਵਾਹੀਕਲ ਖੜਾ ਕਰਨ ਤੋਂ ਬਾਅਦ ਤੇ ਇਹ ਹਾਲਾਤ ਨੇ ਉਸ ਵਾਹੀਕਲ ਦੇ ਬਣ ਜਾਂਦੇ ਨੇ। ਸਾਡੇ ਨਾਲ ਕੁਝ ਹੋਰ ਲੋਕ ਮੌਜੂਦ ਨੇ। ਸਰ, ਕੀ ਕਹਿਣਾ ਕੀ ਚਾਹੋਗੇ? ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੈ, ਲੱਗਦਾ ਨਹੀਂ ਕਿ ਫਰਜ਼ ਹੁੰਦਾ ਉਹਦਾ ਕਿ ਲੋਕਾਂ ਨੂੰ ਮੁਸੀਬਤ ਦਾ ਹੱਲ ਕੱਢ ਕੇ ਦਿੱਤਾ ਜਾਵੇ?
ਇਹ ਹਮੇਸ਼ਾ ਜਦੋਂ ਆਪਾਂ ਪ੍ਰਾਈਵੇਟ ਕੰਪਨੀ ਨੂੰ ਦਿੰਦੇ ਹਾਂ ਠੇਕਾ, ਤਾਂ ਉਹਦੇ ਨਾਲ ਇੱਕ ਕੰਟਰੈਕਟ ਹੁੰਦਾ ਵੀ ਤੁਸੀਂ ਇੰਨੇ ਦਿਨਾਂ 'ਚ ਇਹ ਕੰਮ ਕੰਪਲੀਟ ਕਰੋਗੇ। ਪਰ ਇਹ ਜੇ ਹੈਗੇ 9 ਦਿਨਾਂ ਦਾ ਕੰਮ ਜਾਂ 10 ਦਿਨ ਦਾ ਕੰਮ ਜਿਹੜਾ ਹੈਗਾ, ਇੱਕ ਮਹੀਨਾ ਹੋ ਗਿਆ, ਹਲੇ ਤੱਕ ਕੰਪਲੀਟ ਨਹੀਂ ਕੀਤਾ ਇਹਨਾਂ। ਜਦੋਂ ਇਹਨਾਂ ਨਾਲ ਗੱਲ ਕਰਦੇ ਆ, ਕਹਿੰਦੇ ਤੁਸੀਂ ਉਹਨਾਂ ਨੂੰ ਜਾ ਕੇ B&R ਨੂੰ ਮਿਲ ਲਓ, ਅਸੀਂ ਤਾਂ ਜਿਵੇਂ ਹੈ ਅਸੀਂ ਤਾਂ ਉਵੇਂ ਹੀ ਕਰਾਂਗੇ। ਸੋ ਇਸ ਕਰਕੇ ਇਹਨਾਂ ਦਾ ਜੋ ਹੈ ਸਾਡੇ ਤਾਂ ਬਹੁਤ ਨੁਕਸਾਨ ਹੋ ਰਿਹਾ। ਨਾ ਕੋਈ ਸਾਡੀ B&R ਸੁਣਦਾ, ਨਾ ਸਾਡਾ ਕੋਈ L&T ਵਾਲਾ ਸੁਣਦਾ।
ਮੇਅਰ ਸਾਹਿਬ ਨਾਲ ਗੱਲ ਨਹੀਂ ਕੀਤੀ? ਕਾਰਪੋਰੇਸ਼ਨ ਦੇ ਅੰਡਰ ਆਉਂਦਾ ਸਾਰਾ ਏਰੀਆ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਮੇਅਰ ਸਾਹਿਬ ਨਾਲ ਨਹੀਂ ਗੱਲ ਹੋਈ ਸਾਡੀ।
ਉਹਨਾਂ ਦਾ ਕੋਈ ਗੱਲਬਾਤ ਨਹੀਂ ਹੋਈ ਵੀ ਇਹ ਰਿਪੇਅਰ ਕੌਣ ਕਰਾਉਣਗੇ, ਕਿਵੇਂ ਕਰਾਉਣਗੇ? ਅਧਿਕਾਰੀ ਆਉਂਦੇ ਨੇ L&T ਦੇ, ਉਹਨਾਂ ਨਾਲ ਗੱਲਬਾਤ ਹੋਈ ਹੈ?
L&T ਦੇ ਆਏ ਸੀਗੇ, ਉਹ ਕਹਿੰਦੇ B&R ਵਾਲੇ ਕਰਨਗੇ ਇੱਥੇ ਕਰਕੇ। ਤੇ ਜਿਹੜੇ ਦੂਸਰੇ ਉਹ B&R ਵਾਲਿਆਂ ਨਾਲ ਵੀ, ਉਹਨਾਂ ਦੇ ਵੀ ਅਧਿਕਾਰੀ ਵੀ ਆਏ ਸੀ, ਤਾਂ ਉਹ ਕਹਿੰਦੇ ਵੀ ਨਹੀਂ, ਇਹ ਤਾਂ L&T ਵਾਲੇ ਕਰਨਗੇ।
ਸੀਵਰੇਜ ਦਾ ਪਾਣੀ ਭਰਿਆ ਪਿਆ ਲਗਾਤਾਰ, ਦੁਕਾਨਦਾਰ ਨੇ ਸਾਰੇ ਅੰਦਰ ਖਾਣ ਪੀਣ ਦਾ ਕੰਮ ਹੈ, ਸਮੈਲ ਹੈ, ਮੁਸ਼ਕ ਹੈ, ਅੰਦਰ ਔਖਾ ਨਹੀਂ ਹੁੰਦਾ?
ਦੇਖੋ, ਦੁਕਾਨਦਾਰੀ ਤਾਂ ਬਿਲਕੁਲ ਖਤਮ ਹੋਈ ਪਈ ਹੈ। ਸੀਵਰੇਜ ਦਾ ਜਿਹੜਾ ਹੈ, ਇੰਨੀ ਮਿੱਟੀ ਸੀਵਰੇਜ ਦੇ ਵਿੱਚ ਚਲੀ ਗਈ ਤਾਂ ਉਹ ਸੀਵਰੇਜ ਬੰਦ ਹੋ ਗਏ। ਤਾਂ ਹੁਣ ਅਸੀਂ ਉਹਨਾਂ ਨੂੰ ਕਹਿ ਕੇ ਆਪਣਾ ਮਿਊਨਿਸਪਲ ਕਮੇਟੀ ਨੂੰ, ਉਹ ਅਸੀਂ ਕੱਲ੍ਹ ਸਾਫ਼ ਕਰਵਾਏ ਆ ਥੋੜ੍ਹੇ ਸੀਵਰੇਜ, ਤਾਂ ਥੋੜ੍ਹਾ ਜਿਹਾ ਤਾਂ ਪਾਣੀ ਤਾਂ ਘੱਟ ਹੈ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਪਾਣੀ ਖੜ੍ਹ ਗਿਆ ਸੀ। ਤਾਂ ਹੁਣ ਜੇ ਕਿਉਂਕਿ ਸੀਵਰੇਜ ਦੇ ਕਰਕੇ ਨਹੀਂ ਆਉਂਦੇ ਜਾਂ ਇਹਦੇ ਕਰਕੇ ਨਹੀਂ ਆਉਂਦੇ, ਬਹੁਤ ਕੰਮ ਖਰਾਬ ਹੋਇਆ।
ਕਿੰਨੇ ਕੁ ਗਾਹਕ ਦਿਨ ਚ ਆ ਜਾਂਦੇ? ਕਿਉਂਕਿ ਲਗਾਤਾਰ ਦੇਖ ਰਹੇ ਹਾਂ ਕਿ ਕੋਈ ਵੀ ਸ਼ਖਸ ਉਰੇ ਆਉਣਾ ਨਹੀਂ ਚਾਹੇਗਾ, ਕਿਉਂਕਿ ਜਿਸ ਹਿਸਾਬ ਸਿਰ ਸੀਵਰੇਜ ਦਾ ਪਾਣੀ ਬਾਹਰ ਖੜਾ।
ਸਰ ਜੀ, ਤੁਸੀਂ ਅੱਧਾ ਘੰਟਾ ਹੋ ਗਿਆ ਆਏ ਨੂੰ, ਅੱਧੇ ਘੰਟੇ 'ਚ ਇੱਕ ਵੀ ਗਾਹਕ ਆਇਆ ਤਾਂ ਤੁਸੀਂ ਦੱਸੋ। ਆ ਹੀ ਨਹੀਂ ਰਹੇ ਗਾਹਕ, ਕਿੱਥੋਂ ਆਉਣਗੇ? ਮਿੱਟੀ ਦੇਖ ਕੇ ਕੌਣ ਆਏਗਾ ਇੱਥੇ? ਕੋਈ ਆਏਗਾ ਹੀ ਨਹੀਂ ਖਾਣ। ਜਿਹੜਾ ਸਮਾਨ ਬਣਾਵਾਂਗੇ ਉਹ ਸ਼ਾਮ ਨੂੰ ਗੇਰਨਾ ਪੈਣਾ, ਕੱਲ੍ਹ ਕੰਮ ਦਾ ਨਹੀਂ ਰਹੇਗਾ।
ਅੱਜ ਮੈਂ ਡਿਸਪਲੇ ਲਾਈ ਹੈ, ਡਿਸਪਲੇ ਵਿੱਚ ਤੁਸੀਂ ਆ ਰੱਖੇ ਨੇ ਬ੍ਰੈਡ ਪਕੌੜੇ ਵਗੈਰਾ, ਇਹ ਤਾਂ ਖਾਣ ਵਾਲੀ ਚੀਜ਼ ਹੈ, ਨਾਲ ਦੀ ਨਾਲ ਖਰਾਬ ਹੋ ਜਾਂਦੀ ਹੈ।
ਗਾਹਕ ਹੀ ਨਹੀਂ ਆਉਂਦਾ ਜੀ, ਕਸਟਮਰ ਹੀ ਨਹੀਂ ਆਏਗਾ। ਬੈਠੇ ਮਿੱਟੀ ਦੇਖ ਕੇ ਕਸਟਮਰ ਨਹੀਂ ਆਉਂਦਾ ਜੀ, ਨਾ ਆਏਗਾ ਨਾ ਖਾਏਗਾ, ਗੇਰਨੇ ਪੈਣਗੇ ਰਾਤ ਨੂੰ।
ਬਿਲਕੁਲ ਜੀ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ, ਲਗਾਤਾਰ ਲੋਕ ਉਰੇ ਪਰੇਸ਼ਾਨ ਦਿਖਾਈ ਦੇ ਰਹੇ ਨੇ। ਸਭ ਤੋਂ ਜ਼ਿਆਦਾ ਚੱਲਣ ਵਾਲੀ ਸੜਕ ਹੈ ਪਟਿਆਲੇ ਦੀ ਖੰਡਾ ਚੌਂਕ ਤੋਂ ਲੈ ਕੇ ਸਰਹੰਦ ਰੋਡ ਤੱਕ ਪੂਰੀ ਆਵਾਜਾਈ ਸੜਕ ਦੇ ਉੱਪਰ ਰਹਿੰਦੀ ਹੈ, ਪਰ ਲੋਕ ਪਰੇਸ਼ਾਨ ਨੇ, ਹਾਦਸੇ ਵੀ ਹੋਏ ਨੇ ਤੇ ਦੁਕਾਨਦਾਰ ਨੇ ਜਿਹੜੇ ਉਹ ਆਪਣੀਆਂ ਚਾਬੀਆਂ ਹੁਣ ਡੀਸੀ ਨੂੰ ਦੇਣ ਨੂੰ ਤਿਆਰ ਨੇ ਕਿ ਆਖਰਕਾਰ ਇਹਨਾਂ ਦੁਕਾਨਾਂ ਦੇ ਵਿੱਚ ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਕਿਉਂਕਿ ਮਿੱਟੀ ਮਿੱਟੀ ਸਾਰੀ ਦੁਕਾਨ ਆ ਉਹ ਹੋਈ ਪਈ ਆ। ਹਾਲਾਂਕਿ ਪ੍ਰਾਈਵੇਟ ਕੰਪਨੀਆਂ ਦਾ ਜਿਹੜਾ ਕੰਟਰੈਕਟ ਸੀਗਾ, ਉਸ ਕੰਟਰੈਕਟ ਤੋਂ ਵੀ ਕਿਤੇ ਨਾ ਕਿਤੇ ਪ੍ਰਾਈਵੇਟ ਕੰਪਨੀ ਵਾਲੇ ਹੁਣ ਭੱਜਦੇ ਦਿਖਾਈ ਦੇ ਰਹੇ ਨੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰੁਣ ਠੁਕਰਾਲ, summer news ਪਟਿਆਲਾ।